ਇੱਕ ਜੂਨ ਨੂੰ ਸੰਤਾਂ ਦੀ ਆਖਰੀ ਪੱਤਰਕਾਰਾਂ ਨਾਲ ਗੱਲਬਾਤ ਹੋਈ। ਉਸ ਗੱਲਬਾਤ ਦੇ ਵਿੱਚੋਂ ਤੇ ਉਹ ਕਿੰਨੀ ਪੀੜਾ ਦੇ ਨਾਲ ਗੱਲ ਕਹੀ ਗਈ ਹੋਣੀ ਇਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਰੇ ਪਾਸੇ ਫੌਜ ਹੈ, ਜੰਗ ਦਾ ਮਾਹੌਲ ਹੈ, ਸਿੱਖ ਸਿੱਖਾਂ ਦੇ ਸਿਦਕ ਪਰਖ ਹੋਣੇ, ਤੇ ਉਸ ਵਕਤ ਸੰਤਾਂ ਨੂੰ ਆਪਣੇ ਆਗੂਆਂ ਬਾਰੇ ਦੋ ਗੱਲਾਂ ਕਹਿਣੀਆਂ ਪਈਆਂ। ਇੱਕ ਇਹ ਕਿ ਇਹ ਆਗੂ ਸਿੱਖੀ ਦੇ ਸਿਧਾਂਤ ਤੋਂ ਉਲਟ ਖੜ ਗਏ ਨੇ। ਦੂਜੀ ਇਹ ਕਿ ਇਹ ਆਗੂ ਕੌਮੀ ਘਾਤ, ਧੋਖਾ ਤੇ ਫਰੇਬ ਤੇ ਉਤਰ ਆਏ। ਇਹ ਇੱਕ ਜੂਨ ਨੂੰ ਸੰਤਾਂ ਦਾ ਕਿਹਾ ਹੋਇਆ ਬਚਨ। ਤੇ ਉਸ ਤੋਂ ਆਪਾਂ ਅੰਦਾਜ਼ਾ ਲਾਈਏ ਕਿ ਕਿਸ ਹਾਲਾਤ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਨੇ ਇਹ ਜੰਗ ਲੜਿਆ। ਜਦੋਂ ਤੁਹਾਡੇ ਤੁਹਾਡੇ ਨਾਲ ਹੋਣ ਤਾਂ ਲੜਨ ਵਾਲਿਆਂ ਦੇ ਹੌਸਲੇ ਦੂਣ ਸਵਾਏ ਹੋ ਜਾਂਦੇ। ਤੁਹਾਡੇ ਤੁਹਾਡੇ ਨਾਲ ਨਾ ਹੋਣ, ਘਾਤ ਤੇ ਉਤਰ ਆਣ, ਫਰੇਬ ਤੇ ਉਤਰ ਆਣ ਆਪਣੇ ਨਿੱਜ ਦੇ ਲਈ, ਤੇ ਉਹ ਜੰਗ ਲੜਨੀ ਕਿੰਨੀ ਔਖੀ ਹੋ ਜਾਂਦੀ ਤੁਹਾਡੇ ਨਾਲ ਆ। ਇਹ ਗੱਲ ਵੀ ਚੇ ਇਹ ਉਨੀ ਚੇਤੇ ਰੱਖਣ ਯੋਗ ਗੱਲ ਹੈ ਜਿੰਨੀ ਇਹ ਗੱਲ ਚੇਤੇ ਰੱਖਣ ਯੋਗ ਹੈ ਕਿ ਇਸ ਜੰਗ ਦੇ ਵਿੱਚ ਕੌਣ ਜਰਵਾਣੇ ਚੜ੍ਹ ਕੇ ਆਏ ਸੀਗੇ, ਉਹਨਾਂ ਦੇ ਨਾਂ ਸਾਨੂੰ ਪਤਾ ਹੋਣੇ ਚਾਹੀਦੇ ਨੇ। ਉਸ ਤੋਂ ਵੀ ਵੱਧ ਇਹ ਪਤਾ ਹੋਣਾ ਚਾਹੀਦਾ ਕਿ ਉਸ ਸਮੇਂ ਜਦੋਂ ਸਿਦਕ ਪਰਖੇ ਗਏ, ਜਦੋਂ ਸਾਡੇ ਸਮੁੱਚ ਦੇ ਉੱਤੇ ਹੀ ਹਮਲਾ ਹੋਇਆ, ਸਾਡੇ ਮਰਕਜ਼ ਦੇ, ਸਾਡੀ ਰੂਹ ਦੇ ਉੱਤੇ ਹਮਲਾ ਹੋਇਆ, ਉਸ ਵਕਤ ਸਾਡੇ ਜਿਹੜੇ ਸੀਗੇ ਉਹ ਕਿਸ ਪ੍ਰਕਾਰ ਸਿਦਕ ਤੋਂ ਡੋਲ ਕੇ ਆਪਣੀ ਤ੍ਰਿਸ਼ਨਾ 'ਚ, ਆਪਣੇ ਨਿੱਜ ਦੇ ਵਿੱਚ ਸਾਡੇ ਸਾਂਝੇ ਹਿੱਤਾਂ ਦੇ ਨਾਲ ਧੋਖਾ ਤੇ ਫਰੇਬ ਕਰਕੇ। ਜਿਹੜਾ ਆਮ ਲੋਕ ਹੈ ਉਹਨੇ ਕਿਸੇ ਯੋਧੇ ਦੀ ਨਿਆਈਂ ਜੰਗ ਦੇ ਵਿੱਚ ਨਹੀਂ ਜਾਣਾ ਹੁੰਦਾ, ਤੇ ਜਿਹੜਾ ਆਮ ਲੋਕ ਹੈ ਉਹ ਕੌਮ ਦੇ ਲਈ ਕੋਈ ਧੋਖਾ ਫਰੇਬ ਵੀ ਨਹੀਂ ਕਰਦਾ ਹੈਗਾ। ਉਹ ਪੰਥ ਦਾ ਭਲਾ ਹੀ ਚਾਹੁੰਦਾ ਹੈ, ਭਲੇ ਦੀ ਅਰਦਾਸ ਹੀ ਕਰਦਾ। ਪਰ ਇੱਕ ਭੂਮਿਕਾ ਉਹਦੀ ਹੁੰਦੀ ਹੈ ਕਿ ਉਹਨੇ ਇਹ ਸੋਝੀ ਰੱਖਣੀ ਹੁੰਦੀ ਆ ਕਿ ਉਹ ਜੋ ਪੰਥ ਪ੍ਰਸਤ ਹੈ ਉਹਨਾਂ ਦੀ ਲੀਹ ਤੇ ਚੱਲ ਰਿਹਾ, ਜਾਂ ਜਿਹੜੇ ਪੰਥ ਦੇ ਦੋਖੀ ਨੇ, ਜਿਹੜੇ ਪੰਥ ਦੀ ਘਾਤ ਦੀ ਰਾਜਨੀਤੀ ਕਰ ਰਹੇ ਨੇ, ਉਹਨਾਂ ਦਾ ਸਹਿਯੋਗ ਦੇ ਕੇ ਉਹਨਾਂ ਨੂੰ ਤਕੜਾ ਕਰਨਾ। ਇੱਥੇ ਆਪਾਂ ਖਤਾ ਖਾਏ ਹਾਂ।